ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਪਹੁੰਚੇ ਸੀਗੇ Nikka Zaildar 4 ਦੀ ਸਕਰੀਨਿੰਗ ਦੇ ਉੱਤੇ। ਸਾਡੇ ਨਾਲ ਮੌਜੂਦ ਨੇ ਸੋਨੀਆ ਜੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਸੋ ਅਸੀਂ ਜਦੋਂ ਸਾਰੇ Nikka Zaildar 4 ਦੇਖ ਕੇ ਨਿਕਲੇ, ਹਰ ਕੋਈ ਹੱਸ ਰਿਹਾ ਸੀਗਾ, ਹਰ ਕਿਸੇ ਨੇ ਇੰਜੋਏ ਕੀਤੀ ਤੇ ਤੁਹਾਡੀ ਐਕਟਿੰਗ ਨੂੰ ਖਾਸਾ ਪਸੰਦ ਕੀਤਾ ਗਿਆ। ਸੋ ਕੀ ਕਹਿਣਾ ਚਾਹੋਗੇ, ਤੁਹਾਡਾ ਕਿਰਦਾਰ ਕਾਫੀ ਫਨੀ ਵੀ ਰਿਹਾ ਫਿਲਮ ਦੇ ਵਿੱਚ ਤੇ ਸਰਪ੍ਰਾਈਜ਼ ਤੇ ਸ਼ੌਕਿੰਗ ਵੀ ਰਿਹਾ।
ਜੀ ਹਾਂ, ਕਿਉਂਕਿ ਹਰ ਕਿਰਦਾਰ ਦੀ ਨਾ ਆਪਣੀ ਆਪਣੀ ਇੱਕ ਇੰਪੋਰਟੈਂਸ ਹੁੰਦੀ ਹੈ, ਹਰ ਕਿਰਦਾਰ ਕੁਛ ਨਾ ਕੁਛ ਐਡ ਕਰਦਾ ਫਿਲਮ ਦੇ ਵਿੱਚ, ਤੇ ਮੇਰੇ ਕਿਰਦਾਰ ਨੂੰ ਇਹ ਕੰਮ ਮਿਲਿਆ ਸੀਗਾ ਕਿ ਮੈਂ ਸਾਰਿਆਂ ਨੂੰ ਸ਼ੌਕ ਕਰਨਾ। So I think I succeeded in that because ਜਦੋਂ ਉਹ ਰਹੱਸੇ ਖੁੱਲ੍ਹਦੇ ਨੇ ਤਾਂ ਬਹੁਤ ਮਜ਼ਾ ਆਉਂਦਾ ਹੈ। ਸੋ ਕੱਲ੍ਹ ਨੂੰ ਜਦੋਂ ਸਾਡੀ ਆਡੀਅੰਸ ਇਹ ਫਿਲਮ ਥੀਏਟਰਸ 'ਚ ਜਾ ਕੇ ਦੇਖੂਗੀ, I'm sure they will enjoy it.
ਸੋ ਜੇਕਰ ਆਪਾਂ ਸ਼ੂਟਿੰਗ ਦੀ ਗੱਲ ਕਰੀਏ ਤੇ ਜਦੋਂ ਤੁਹਾਡੀ ਵਾਰੀ ਆਉਂਦੀ ਹੋਏਗੀ, ਟਰਨ ਆਉਂਦੀ ਹੋਏਗੀ ਹਨਾ ਐਕਟ ਕਰਨ ਦੀ, ਤੇ ਵਾਹਵਾ ਹਾਸਾ ਵੀ ਪੈਂਦਾ ਹੋਣਾ ਜਦੋਂ ਉਸ ਅੰਦਾਜ਼ ਦੇ ਵਿੱਚ ਤੁਸੀਂ ਬੋਲਦੇ ਹੋਣੇ। ਸੋ ਕਿਵੇਂ ਦਾ ਮਾਹੌਲ ਰਹਿੰਦਾ ਸੀਗਾ, ਤੁਹਾਨੂੰ ਛੇੜਦੇ ਵੀ ਸੀਗੇ ਉਦੋਂ?
ਹਾਂ, ਬਹੁਤ ਛੇੜਦੇ ਸੀ। ਇਨਫੈਕਟ ਕਈ ਵਾਰ ਨਾ ਮੈਂ ਨਾਰਮਲ ਗੱਲ ਕਰਦੀ ਕਰਦੀ ਵੀ ਤੋਤਲੀ ਬੋਲ ਪੈਂਦੀ ਸੀ ਸਾਰਿਆਂ ਦੇ ਨਾਲ, ਤੇ ਸਾਰੇ ਹੱਸਦੇ ਵੀ ਬਹੁਤ ਸੀਗੇ। ਨਿਰਮਲ ਮੈਮ ਜਿਹੜੇ ਨੇ ਉਹ ਇੰਨਾ ਇੰਜੋਏ ਕਰਦੇ ਸੀਗੇ, ਮੇਰੇ ਬੋਲਣ ਦਾ ਜਿਹੜਾ ਅੰਦਾਜ਼ ਸੀਗਾ ਉਹਨਾਂ ਨੂੰ ਬੜਾ ਮਜ਼ਾ ਆਉਂਦਾ ਸੀਗਾ। ਸੋ ਉਹ ਹਮੇਸ਼ਾ ਨਾ ਮੈਨੂੰ ਕਹਿੰਦੇ, ਤੇਰੇ ਤੇ ਜੱਚ ਹੀ ਗਿਆ ਏ, ਐਂ ਲੱਗਦਾ ਤੂੰ ਸੱਚੀ ਹੋਈ ਹੈਗੀ ਐ। ਸੋ ਹਾਂ, ਮਜ਼ਾ ਤਾਂ ਆਉਂਦਾ ਸੀਗਾ।
ਅੱਛਾ, ਛੇੜਦਾ ਕੌਣ ਸੀਗਾ ਸਭ ਤੋਂ ਵੱਧ?
ਨਿਰਮਲ ਮੈਮ। ਹਾਂ, ਉਹ ਬਹੁਤ ਛੇੜਦੇ ਸੀਗੇ ਕਿਉਂਕਿ ਪਿਆਰ ਵੀ ਬਹੁਤ ਜ਼ਿਆਦਾ ਕਰਦੇ ਨੇ ਤੇ ਉਹਨਾਂ ਨਾਲ ਮੇਰੇ ਕਾਫੀ ਸਾਰੇ ਸੀਨਸ ਵੀ ਨੇ ਹੈਗੇ ਨੇ। So I had great chance, great opportunity to share screen with her and I have learned a lot from her.
ਕੋਈ ਖਾਸ ਮੂਮੈਂਟ ਰਿਹਾ ਹੋਵੇ ਸੈੱਟ ਦੇ ਉੱਤੇ ਤੁਹਾਡਾ?
ਖਾਸ, ਇੱਕ ਇੱਕ ਮੂਮੈਂਟ ਖਾਸ ਹੈ ਕਿਉਂਕਿ ਇੰਨੀ ਵੱਡੀ ਸਟਾਰ ਕਾਸਟ ਹੈ ਫਿਲਮ ਦੀ ਐਂਡ ਮਾਹੌਲ ਬਹੁਤ ਵਧੀਆ ਸੀਗਾ, ਕੰਮਕਾਜ ਕਰਨ ਦਾ ਬਹੁਤ ਮਜ਼ਾ ਆਇਆ ਤੇ ਇਮੋਸ਼ਨਲ ਬ੍ਰੇਕਡਾਊਨ ਵੀ ਸੀਗੇ ਸੈੱਟ ਤੇ, ਹੋ ਜਾਂਦੇ ਨੇ ਜਦੋਂ ਤੁਸੀਂ ਕੰਮ ਕਰ ਰਹੇ ਹੁੰਦੇ ਹੋ, ਸੋ ਉਹ ਚੀਜ਼ਾਂ ਵੀ ਹੋ ਜਾਂਦੀਆਂ ਨੇ।
ਉਦੋਂ ਸੀਗਾ ਜਦੋਂ ਖਤਮ ਹੋ ਰਹੀ ਸੀਗੀ ਫਿਲਮ ਉਸ ਟਾਈਮ?
ਨਹੀਂ, ਇਨ ਬਿਟਵੀਨ ਸੀਗਾ, ਬਟ ਬਸ ਉਹੀ ਹੈ ਨਾ ਕਿਉਂਕਿ ਤੁਸੀਂ ਇੰਨਾ ਜ਼ਿਆਦਾ ਅਟੈਚ ਹੋ ਜਾਂਦੇ ਹੋ ਕੋਈ ਵੀ ਪ੍ਰੋਜੈਕਟ ਦੇ ਨਾਲ and you put your 100% to that, ਤੇ ਕਈ ਵਾਰ ਨਾ ਉਹ ਚੀਜ਼ਾਂ ਉਵੇਂ ਟਰਨ ਆਊਟ ਨਹੀਂ ਹੋ ਰਹੀਆਂ ਹੁੰਦੀਆਂ ਤਾਂ ਬੰਦਾ ਥੋੜ੍ਹਾ ਜਿਹਾ ਸੈਡ ਫੀਲ ਕਰਦਾ ਹੈ। But I'm really happy that my team, they really heard me and they also thought ਕਿ ਹਾਂ, my points are valid. So ਉਹਨਾਂ ਨੇ ਉਹ ਚੀਜ਼ਾਂ ਉਹਦੇ ਫਿਲਮ ਦੇ ਵਿੱਚ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਐਂਡ ਫਿਰ ਤੁਸੀਂ ਦੇਖਿਆ ਫਿਲਮ ਕਿੰਨੀ ਸੋਹਣੀ ਬਣ ਕੇ ਨਿਕਲੀ ਹੈ।
ਸੋ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੁਝ ਆਪਣੀ ਫਿਲਮ ਦੇ ਬਾਰੇ ਆਪਣੇ ਫਿਲਮ ਵਾਲੇ ਅੰਦਾਜ਼ 'ਚ ਜ਼ਰੂਰ ਕਹਿ ਕੇ ਜਾਓ।
ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਹਾਡੀ ਫਿਲਮ ਆ ਰਹੀ ਹੈ 2 ਅਕਤੂਬਰ ਨੂੰ ਸਿਨੇਮਾ ਦੇ ਵਿੱਚ ਤੇ ਤੁਸੀਂ ਪਲੀਜ਼ ਦੇਖਤੇ ਆਇਓ।
Thank you so much and best wishes.
Thank you, thank you so much.